ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ, ਠੀਕ ਠਾਕ ਹੋ? ਲਓ ਬਈ ਅੱਜ ਪਹੁੰਚੇ ਹੋਏ ਆ ਚਕੇਰੀਆਂ ਪਿੰਡ, ਚਾਚਾ ਸਰਨੀ ਚਕੇਰੀਆਂ, ਆਪਣਾ ਧੀਰਾ ਬਾਈ ਲੱਲੂਆਣਾ ਸਰਪੰਚ ਜਿਹੜੇ ਨੇ ਉਹਨਾਂ ਦੇ ਨਾਲ ਹੀ ਹੁੰਦੇ ਚਾਚੇ ਹੋਣੀ। ਤੇ ਕਬੂਤਰ ਵੀ ਲਗਭਗ ਦੋਨੇ ਵੀਰਾਂ ਦੇ ਸੇਮ ਨੇ ਤੇ ਬਾਜ਼ੀਆਂ ਵੀ ਉਡਾਉਂਦੇ ਨੇ ਚਾਚੇ ਹੋਣੀ, ਤੇ ਕਿਸੇ ਕਾਰਨ ਬਸ ਕਈ ਵਾਰ ਨਹੀਂ ਵੀ ਉਡਾਈਆਂ ਜਾਂਦੀਆਂ। ਤੇ ਆਹ ਸ਼ੌਂਕ ਕਰਾ ਦਈਏ ਮੈਂ ਕਿਹਾ ਆਏ ਸੀ। ਤੇ ਕਬੂਤਰ ਬਾਈ ਹੁਣਾਂ ਕੋਲ ਬਹੁਤ ਬਹੁਤ ਵਧੀਆ ਨੇ, ਠੀਕ ਆ ਜੀ। ਉਹੀ ਰਾਜਨ ਵਾਲੇ ਤੇ ਉਹੀ ਮਾਈਸਰ ਖਾਨੇ ਵਾਲੇ ਕਹਿ ਲਓ ਜਾਂ ਹਜ਼ਾਰ ਵਾਲੇ ਕਹਿ ਲਓ, ਉਹੀ ਸਾਰੇ ਕਬੂਤਰ ਨੇ ਔਰ ਨਸਲਾਂ ਵੀ ਬਹੁਤ ਬਹੁਤ ਵਧੀਆ। ਇਹ ਸਾਰੇ ਦੇ ਸਾਰੇ ਨਵੇਂ ਪੱਠੇ ਜਿਹੜੇ ਇਸ ਸਾਲ ਦੇ ਨੇ, ਜਿਹੜੇ ਬਚ ਗਏ ਬਾਜ਼ੀਆਂ ਨਹੀਂ ਛੱਡੇ ਗਏ ਉਹ ਨੇ, ਇਹ ਹੁਣ ਜੋੜਿਆਂ ਦੇ ਵਿੱਚ ਲੱਗਣਗੇ। ਕੋਸ਼ਿਸ਼ ਕਿ ਤੁਹਾਡੇ ਤੱਕ ਸ਼ੌਂਕ ਪਹੁੰਚਦਾ ਕਰੀਏ। ਬਹੁਤ ਚੰਗੇ ਚੰਗੇ ਪਰਿੰਦੇ, ਦਿਲ ਖੁਸ਼ ਪਰਿੰਦੇ ਨੇ ਬਾਈ। ਇਹ ਚਕੇਰੀਆਂ ਪਿੰਡ ਲੱਲੂਆਣੇ ਦੇ ਲਾਗੇ ਪੈਂਦਾ, ਫੇਰ ਦੱਸ ਦਈਏ ਜ਼ਿਲ੍ਹੇ ਮਾਨਸੇ ਦਾ ਪਿੰਡ ਆ। ਔਰ ਕਬੂਤਰ ਦੇਖਣ ਵਾਲੇ ਇੱਕ ਤੋਂ ਇੱਕ। ਇਹਦੇ ਵਿੱਚ ਲਗਭਗ ਮੇਰੇ ਖਿਆਲ ਨਾਲ ਸਾਰੇ ਦੇ ਸਾਰੇ ਜਿਹੜੇ ਨਰ ਹੀ ਨੇ। ਇਹ ਦੇਖੋ ਬਹੁਤ ਸੋਹਣੇ ਸੋਹਣੇ ਪਰਿੰਦੇ ਨੇ। ਇਹ ਸ਼ਾਹ ਅੱਖੇ ਆ ਜਿਹੜੇ ਬਾਈ ਤੁਹਾਨੂੰ ਦੱਸ ਦਈਏ, ਇਹ ਨੇ ਸਾਧ ਘੰਡੇ ਬੰਨੇ ਵਾਲੇ ਜਿਹੜੇ ਇਹਦੇ ਵਿੱਚ ਫਿਰਦੇ ਪਏ ਨੇ ਇਹਲੇ ਤੁਸੀਂ ਦੇਖ ਰਹੇ ਹੋ। ਇਹ ਦੇਖੋ ਕੁਝ ਉੱਪਰ ਵੀ ਨੇ। ਤੇ ਇਹ ਨਸਲਾਂ ਜਿਹੜੀਆਂ ਹੈਗੀਆਂ ਦੋਨਾਂ ਘਰਾਂ ਦੇ ਵਿੱਚ ਜ਼ਿਆਦੀਆਂ ਨੇ, ਤੇ ਤੀਜੀਆਂ ਬਾਈ ਉਹਨਾਂ ਨੇ ਦਿੱਤੀਆਂ ਸੀ ਜਾਦੀ ਮਾਨਸਾ ਬਾਈ ਨੂੰ, ਜਾਂ ਫਿਰ ਜਾਦੀ ਮਾਨਸਾ ਬਾਈ ਦੇ ਕੋਲੇ ਜਿਹੜੇ ਸ਼ਾਹ ਅੱਖੇ ਤੇ ਲਾਲਚੀ ਨੇ, ਜਿਹੜੇ ਥੋੜ੍ਹੇ ਥੋੜ੍ਹੇ ਚੋਟਾਂ ਵਾਲੇ ਚਿੱਟੇ ਆ, ਮਾਈਸਰ ਖਾਨੇ ਵਾਲੇ ਕਹਿ ਲਓ, ਤੇ ਆਹ ਰਾਜਨ ਵਾਲੇ ਜਿਹੜੇ ਪੱਲੇ ਵਾਲੇ ਜਿਵੇਂ ਕਾਲੀਆਂ ਨੋਕਾਂ ਵਾਲੇ ਨਹੀਂ ਹੁੰਦੇ ਉਵੇਂ, ਇਹ ਉਹਨਾਂ ਦੇ ਵਿੱਚੋਂ ਨੇ। ਤੇ ਕਬੂਤਰ ਪੂਰੇ ਇੱਕ ਤੋਂ ਇੱਕ ਪੂਰੇ ਵਧੀਆ ਬਾਈ ਹੁਣਾਂ ਦੇ, ਦਿਲ ਖੁਸ਼ ਪਰਿੰਦੇ ਨੇ। ਮੈਂ ਕਿਹਾ ਆਏ ਆ ਸ਼ੌਂਕ ਕਰੀਦਾ, ਜਿੱਥੇ ਜਾਈਦਾ ਕੋਸ਼ਿਸ਼ ਰਹਿੰਦੀ ਆ ਸ਼ੌਂਕ ਕਰਾਉਂਦੇ ਰਹੀਏ, ਨਾਲੇ ਸਾਡਾ ਸ਼ੌਂਕ ਹੋ ਜਾਂਦਾ ਬਈ। ਆਪਣਾ ਚੈਨਲ ਤੁਹਾਡੇ ਭਰਾਵਾਂ ਦੀ ਬਦੌਲਤ ਜਿਹੜਾ ਵਧੀਆ ਚੱਲ ਰਿਹਾ ਹੈਗਾ ਆ। ਇੱਕ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਔਰ ਪੂਰੇ ਪੰਜਾਬ ਦਾ ਲਗਭਗ ਤੁਹਾਨੂੰ ਸ਼ੌਂਕ ਕਰਾਈਦਾ, ਜਿੱਥੇ ਜਾਈਦਾ ਉੱਥੇ ਹੀ ਤੁਹਾਨੂੰ ਵੀਡੀਓ ਜਿਹੜੀ ਬਾਈ ਉਹ ਆਪਾਂ ਦਿਖਾ ਦਈਦੀ ਆ। ਤੇ ਅੱਜ ਦੀ ਵੀਡੀਓ ਵੀ ਜਿਹੜੀ ਆ ਪੂਰੀ ਵਧੀਆ ਹੋਣ ਜਾ ਰਹੀ ਆ, ਠੀਕ ਆ ਜੀ। ਕਬੂਤਰ ਜਿਹੜੇ ਦੇਖੋ ਇਹ ਕਾਲੇ ਘੰਡ ਕੀਤੇ ਹੋਏ ਕਈਆਂ ਦੇ, ਇਹ ਜਿਹੜੇ ਹੈਗੇ ਆ ਇਸ ਸਾਲ ਜਿਹੜੇ ਉਡਾਏ ਨਹੀਂ ਗਏ, ਘਰੇ ਉਡਾਏ ਆ ਪਰ ਬਾਜ਼ੀਆਂ ਨਹੀਂ ਛੱਡੇ ਗਏ, ਕਿਉਂਕਿ ਐਰਕਾ ਮੌਸਮ ਨਹੀਂ ਬਣੇ ਬਾਈ। ਮੌਸਮ ਨਾ ਬਣਨ ਕਰਕੇ ਜਿਹੜੀ ਆ ਜ਼ਿਆਦਾ ਦਿੱਕਤ ਆਈ ਆ। ਕਾਫੀ ਜਿਹੜੇ ਖਿਡਾਰੀ ਆ ਉਹਨਾਂ ਦੇ ਕਬੂਤਰ ਉਹਨਾਂ ਦੇ ਖੁੱਡਿਆਂ 'ਚ ਹੀ ਰਹਿ ਗਏ। ਕਈ ਖਿਡਾਰੀਆਂ ਨੇ ਤੇ ਬੱਚਿਆਂ ਨਾਲ ਹੀ ਬਾਜ਼ੀਆਂ ਜਿੱਤ ਲਈਆਂ, ਕਿਉਂਕਿ ਰਾਤ ਰਹਿ ਜਾਂਦੇ ਸੀ ਉੱਡਦੇ ਜੀ। ਕਬੂਤਰ ਜਿਹੜਾ ਹੈਗਾ ਸੀ ਟਾਈਮ ਕਰ ਜਾਂਦੇ ਸੀ ਬਹੁਤੇ, ਕਈਆਂ ਥਾਵਾਂ ਤੇ ਪੱਚੀ ਪੱਚੀ ਤੀਹ ਤੀਹ ਪੈਂਤੀ ਪੈਂਤੀ ਵੀ ਸ਼ਾਮ ਨੂੰ ਰਹਿ ਜਾਂਦੇ ਸੀ, ਕਿਉਂਕਿ ਅੱਜ ਕੱਲ੍ਹ ਹਰ ਖਿਡਾਰੀ ਦੇ ਕੋਲ ਜਿਹੜੇ ਕਬੂਤਰ ਜਿਹੜੇ ਆ ਉਹ ਵਧੀਆ ਚੰਗੇ ਬਣ ਚੁੱਕੇ ਆ। ਐ ਦੇਖੋ ਚਿੱਟੀਆਂ ਦਾ ਇੱਕ ਇਹਦੀ ਅੱਖ ਦੇ ਵਿੱਚ ਟੀਰ ਪੈਂਦਾ, ਤੁਹਾਨੂੰ ਜ਼ੂਮ ਕਰਕੇ ਲਾਗੇ ਤੋਂ ਦਿਖਾਉਂਦੇ ਆ। ਪੂਰਾ ਵਧੀਆ ਕਬੂਤਰ ਆ।
ਬੜੇ ਬੜੇ ਚੰਗੇ ਨੇ ਨਸਲਾਂ ਬਣਾਉਣ ਨੂੰ ਬਈ ਟਾਈਮ ਲੱਗ ਜਾਂਦਾ ਨਸਲਾਂ। ਆਪਾਂ ਕਹਿ ਤੇ ਦਿੰਨੇ ਆ ਆ ਜੀ ਆ ਆ ਉਹ ਆ, ਦੂਜੀ ਗੱਲ ਫਿਰ ਖੜਾਨ ਤੇ ਆ ਜਾਂਦੀ ਆ, ਕਬੂਤਰਾਂ ਦਾ ਖੜਨਾ ਵੀ ਬਹੁਤ ਜ਼ਰੂਰੀ ਆ। ਐੜੇ ਸ਼ਾਹ ਆਖਿਆ ਇੱਕ ਟਾਈਮ ਸਾਧਾਂ ਦਾ ਨਾਂ ਚੱਲਿਆ ਆ ਔਰ ਕਬੂਤਰ ਉਹਨਾਂ ਨੇ ਡਾਏ ਨੇ ਸ਼ਾਹ ਆਖੇ ਸਾਧ ਘੰਡੇ ਬੰਨੇ ਵਾਲਾ ਨਾਮ ਚੱਲਿਆ ਸੰਤਾਂ ਦਾ, ਤੇ ਪੂਰਾ ਜਿਹੜਾ ਵਧੀਆ ਰਿਜ਼ਲਟ ਰਿਹਾ। ਸ਼ੌਂਕ ਦੇਖੋ ਜੀ, ਸ਼ੌਂਕ ਕਿਸੇ ਨੂੰ ਵੀ ਹੋ ਸਕਦਾ ਤੇ ਕੋਈ ਵੀ ਜਿਹੜਾ ਕਰ ਸਕਦਾ ਆ, ਇਹਦੇ ਤੇ ਕੋਈ ਰੋਕ ਨਹੀਂ ਗੀ। ਪੂਰੇ ਵਧੀਆ। ਇਹ ਬਾਈ ਹੁਣਾਂ ਦਾ ਇੱਕ ਖੁੱਡਾ ਆ ਬਾਈ ਜੀ, ਤੁਹਾਨੂੰ ਦੂਸਰੇ ਖੁੱਡੇ ਦਾ ਵੀ ਸ਼ੌਂਕ ਕਰਾਉਂਦੇ ਆ। ਚਾਰ ਪੰਜ ਖੁੱਡੇ ਨੇ ਵੀਰ ਹੁਣਾਂ ਦੇ ਔਰ ਪੂਰੇ ਦਾ ਪੂਰਾ ਵਧੀਆ ਜਿਹੜਾ ਹੈ ਸ਼ੌਂਕ ਕੀਤਾ ਹੋਇਆ ਆ। ਚਾਚੇ ਹੁਣਾਂ ਦਾ ਸ਼ੌਂਕ ਬਹੁਤ ਪੁਰਾਣਾ ਆ ਤੇ ਨਾਲ ਖੇਤੀਬਾੜੀ ਦਾ ਕੰਮ ਆ। ਆਹ ਬੰਦ ਕਰ ਦਿਓ ਹੈ ਜਿਹੜਾ ਖੁੱਡਾ। ਆਹ ਹੈ ਬਾਈ ਜੀ ਦੂਸਰਾ ਖੁੱਡਾ ਔਰ ਕਬੂਤਰ ਦਿਲ ਖੁਸ਼ ਪਰਿੰਦੇ ਬਾਈ, ਬਹੁਤ ਹੀ ਸੋਹਣੇ ਸੋਹਣੇ ਕਬੂਤਰ ਨੇ। ਔਰ ਚਾਚੇ ਹੁਣੀ ਜਿਹੜਾ ਖੇਤੀਬਾੜੀ ਦਾ ਕੰਮ ਕਰਦੇ ਨੇ, ਨਾਲ ਸ਼ੌਂਕ ਕਬੂਤਰਬਾਜੀ ਦਾ ਤੇ ਸਰਪੰਚ ਸਾਹਿਬ ਦਾ ਵੀ ਨਾਲ ਸ਼ੌਂਕ ਇਵੇਂ ਹੀ ਆ। ਵੱਡਾ ਫਾਰਮ ਆ ਸਰਪੰਚ ਹੁਣਾਂ ਦਾ ਵੀ ਤੇ ਚਾਚੇ ਹੁਣੀ ਵੀ ਉਹਨਾਂ ਦੇ ਨਾਲ ਹੀ ਲਗਭਗ ਰਹਿੰਦੇ ਨੇ। ਤੇ ਕਬੂਤਰ ਦੇਖੋ ਲਾਲ ਚੀਨੇ ਵੀ ਸੁਨੱਖੇ ਪੂਰੇ ਰੱਜ ਕੇ। ਕਿੱਦਾਂ ਦਾ ਲੱਗਦਾ ਸ਼ੌਂਕ ਮੇਰੇ ਵੀਰ ਦੱਸਿਓ ਜ਼ਰੂਰ, ਠੀਕ ਹੈ ਜੀ। ਤੇ ਆਜੋ ਥੱਲੇ ਤੁਹਾਨੂੰ ਆ ਵੀ ਦਿਖਾ ਦਈਏ, ਇਹਦੇ 'ਚ ਜ਼ਿਆਦਾ ਕਬੂਤਰੀਆਂ ਹੀ ਆ ਮੇਰੇ ਹਿਸਾਬ ਦੇ ਨਾਲ। ਆ ਬੈਠੀਆਂ ਪੰਛੀ ਖੁੱਡੇ 'ਚ ਜ਼ਿਆਦਾ ਹੋਣ ਕਰਕੇ ਨਾ ਤੇ ਥੋੜੇ ਬਹੁਤ ਗੰਦੇ ਹੋ ਜਾਂਦੇ ਆ। ਕੁਛ ਵੱਡੀਆਂ ਜੋੜੀਆਂ ਸੀ, ਬੱਚੇ ਕੱਢੇ ਸੀ, ਤੋੜੇ ਪਏ ਜੋੜੇ, ਕੋਈ ਉਹ ਵੀ ਕਾਰਨ ਜਿਹੜਾ ਉਹ ਬਣ ਜਾਂਦਾ ਆ। ਪਰਿੰਦੇ ਬਹੁਤ ਬਹੁਤ ਚੰਗੇ ਆ, ਘਰ ਦੀ ਉਡਾਰ ਤੇ ਸ਼ਾਮ ਤੱਕ ਵੈਸੇ ਹੀ ਕਰਦੇ ਆ ਬਾਈ, ਕਿਉਂਕਿ ਰਾਜਨ ਵਾਲਾ ਜਿਹੜਾ ਵਿੱਚ ਬਲੱਡ ਆ ਨਾ, ਬਹੁਤ ਹੀ ਤੇਜ਼ ਬਲੱਡ ਆ। ਤੇ ਜਿਹੜੇ ਮਾਈਸਰ ਖਾਨੇ ਵਾਲੇ ਹਜ਼ਾਰ ਵਾਲੇ ਆ, ਇਹ ਵੀ ਘਰੇ ਬਹੁਤ ਜ਼ਿਆਦਾ ਉੱਡਦੇ ਆ। ਸ਼ਰਨੀ ਚਕੇਰੀਆਂ ਚਾਚਾ, ਮਾਨਸਾ ਜ਼ਿਲ੍ਹੇ ਦਾ ਇਹ ਪਿੰਡ ਤੇ ਕਬੂਤਰ ਬਾਈ ਇੱਕ ਤੋਂ ਇੱਕ। ਮੀਰਾਬ ਵਿੱਚ ਹੈਗੇ ਨੇ ਬਾਈ, ਮੀਰਾਬ ਵੀ ਵਿੱਚ ਹੀ ਨੇ ਇਹਨਾਂ ਦੇ। ਕਾਫੀ ਨਸਲਾਂ ਨੇ ਬਾਈ ਹੁਣਾਂ ਦੇ ਕੋਲ। ਜਿਹੜੇ ਸ਼ਾਹ ਆਖੇ ਕਹਿੰਦੇ ਨੇ ਕਿ ਘੰਡੇ ਬੰਨੇ ਵਾਲੇ ਕਹਿ ਲਓ ਜਾਂ ਮੀਰਾਬ ਕਹਿ ਲਓ, ਇਹ ਕਹਿੰਦੇ ਇੱਕੋ ਹੀ ਗਹੀ ਵਿੱਚੋਂ ਉਹਨਾਂ ਚੋਂ ਬਣੇ ਸੀ। ਤੇ ਆਹ ਜੋ ਉੱਪਰ ਦੇਖੋ ਬੈਠੀਆਂ ਨਸਲਾਂ, ਇਹ ਜ਼ਿਆਦੇ ਜਿਹੜੇ ਸਾਧ ਘੰਡੇ ਬੰਨੇ ਵਾਲੇ ਕਬੂਤਰ ਆ ਬਾਈ ਸਰਪੰਚ ਧੀਰੇ ਦੇ ਕੋਲ ਆ ਜਾਂ ਚਾਚੇ ਸਰਨੀ ਚਕੇਰੀਆਂ ਕੋਲ ਆ, ਹੋਰ ਬੰਦਿਆਂ ਕੋਲ ਨਹੀਂ ਹੈਗੇ। ਹੋਰ ਬੰਦਿਆਂ ਕੋਲ ਹੋਣਗੇ ਮਤਲਬ ਘੱਟ ਨੇ। ਇਹਨਾਂ ਨੇ ਨਸਲਾਂ ਸਾਂਭ ਲੀਆਂ, ਮਤਲਬ ਅੱਗੇ ਤੋਂ ਅੱਗੇ ਵਾਧਾ ਕਰੀ ਗਏ ਬਾਈ, ਤੇ ਉਹਨਾਂ ਦੇ ਵਿੱਚੋਂ ਹੀ ਕਬੂਤਰ ਜਿਹੜੇ ਵੱਧਦੇ ਗਏ ਹੌਲੀ ਹੌਲੀ। ਤੇ ਹੁਣ ਜਿਹੜਾ ਹੈਗਾ ਇਹਨਾਂ ਕੋਲ ਪੂਰੇ ਵਧੀਆ ਨਸਲਾਂ ਬਣ ਚੁੱਕੀਆਂ ਨੇ, ਹੁਣ ਅਡਾਉਣੇ ਸ਼ੁਰੂ ਕਰ ਦਿੱਤੇ ਨੇ। ਹੁਣ ਚਾਚੇ ਹੁਣੀ ਵੀ ਐਤਕਾਂ ਬਾਜ਼ੀਆਂ ਛੱਡ ਰਹੇ ਆ ਤੇ ਸਰਪੰਚ ਸਾਹਿਬ ਹੁਣਾਂ ਨੇ ਵੀ ਦੋ ਚਾਰ ਬਾਜ਼ੀਆਂ ਜਿਹੜੀਆਂ ਉਹ ਛੱਡੀਆਂ ਨੇ, ਤੇ ਰਿਜ਼ਲਟ ਜਿਹੜਾ ਇਹਨਾਂ ਦਾ ਪੂਰਾ ਵਧੀਆ ਆਇਆ। ਇਹ ਇਹਦੇ ਵਿੱਚ ਜ਼ਿਆਦਾਤਰ ਜਿਹੜੀਆਂ ਹੈਗੀਆਂ ਕਬੂਤਰੀਆਂ ਨੇ ਜ਼ਿਆਦਾ ਮੇਰੇ ਖਿਆਲ ਦੇ ਨਾਲ, ਇਹ ਕਬੂਤਰੀਆਂ ਹੀ ਆ ਸਾਰੀਆਂ। ਬਹੁਤ ਸੁਨੱਖੇ ਸੁਨੱਖੇ ਪੰਛੀ, ਇੱਕ ਦੋ ਤੁਹਾਨੂੰ ਬਈ ਮੈਂ ਫੜ ਕੇ ਦਿਖਾਣਾ ਨੇੜੇ ਤੋਂ, ਮੈਨੂੰ ਬੜੇ ਵਧੀਆ ਲੱਗੇ। ਇਹ ਆਹ ਦੇਖੋ ਇੱਕ ਕਬੂਤਰੀ, ਵੈਸੇ ਦੂਰੋਂ ਹੀ ਦੇਖ ਲਓ ਤੁਸੀਂ, ਬਹੁਤ ਸੁਨੱਖੀ ਆ। ਧੌਣ ਤੇ ਇਹਦੇ ਜੌਂ ਆ, ਜੌਂਸਰੀ ਕਹਿ ਲਓ ਇਹਨੂੰ, ਔਰ ਕੱਦ ਕਾਠ ਲੰਬਾਈ ਜਿਹੜੀ ਇਹਦੀ ਬਹੁਤ ਸੋਹਣੀ ਆ। ਇੱਕ ਹੋਰ ਇੱਥੇ ਫਿਰਨ ਡਈ ਦੀ ਸੀ, ਵਿੱਚ ਸ਼ਾਇਦ ਨਰ ਵੀ ਹੋਣਗੇ ਜਾਂ ਕਬੂਤਰੀਆਂ ਹੀ ਕਬੂਤਰ ਹੀ ਇਦਾਂ ਦੇ ਆ। ਕੱਦ ਕਾਠ ਬਹੁਤ ਚੰਗੇ ਆ, ਚੜੇਲਾਂ ਹੀ ਆ, ਕਬੂਤਰੀਆਂ ਕਾਹਦੀਆਂ ਆ। ਆਹ ਦੇਖੋ ਬਾਈ, ਆਹ ਕਰੋ ਸ਼ੌਂਕ ਇਸ ਕਬੂਤਰੀ ਦਾ, ਅੱਖ ਦੇਖੋ ਕਬੂਤਰੀ ਦੀ, ਹੈ ਬਾਈ ਪੂਰੀ ਵਧੀਆ। ਐ ਲਓ, ਨੋਕ ਵੀ ਬੜੀ ਚੰਗੀ ਆ ਇਹਦੀ। ਔਰ ਇਹ ਨੇ ਇਹਦੇ ਪੰਜੇ। ਚਾਚੇ ਹੁਣੀ ਬਾਹਰ ਆ, ਮੈਂ ਆਪ ਹੀ ਤੁਹਾਨੂੰ ਸ਼ੌਂਕ ਕਰਾ ਰਿਹਾ ਇਸ ਕਬੂਤਰੀ ਦਾ ਵੀ। ਆਹ ਦਿੱਤੀ ਉਹ ਬਾਈ ਛੱਡ। ਇੱਕ ਇੱਥੇ ਹੋਰ ਸੀ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਹੁਣੇ ਜੀ। ਬਹੁਤ ਵਿੱਚ ਚੰਗੇ ਚੰਗੇ ਨੇ, ਸੋਹਣੇ ਨੇ। ਆਹ ਦੇਖੋ ਬਾਈ, ਆਹ ਸ਼ਾਹ ਅੱਖੀ ਦੇਖੋ ਇੱਕ, ਪੂਰੀ ਵਧੀਆ ਇਹ ਵੀ। ਇਹਦੇ ਲਾਲ ਚੀਨੇ ਪਰ ਬਾਹਲੇ ਸੋਹਣੇ ਆ। ਇੱਕ ਪੀਲੀਆਂ ਦੀ ਆ ਹੋਰ ਬਹੁਤ ਚੰਗੀ, ਜਿਹੜੇ ਆਪਾਂ ਨੂੰ ਚੰਗੇ ਲੱਗੇ ਉਹ ਤੁਹਾਨੂੰ ਦਿਖਾਉਨੇ ਆ ਬਾਈ ਆਪਾਂ। ਆਹ ਦੇਖੋ ਇੱਕ ਹੈ ਬਾਈ ਪੂਰੀ ਵਧੀਆ। ਆਹ ਦੇਖੋ, ਬਹੁਤ ਵਧੀਆ ਵਧੀਆ ਕਬੂਤਰ ਵਿੱਚ ਨੇ। ਇੱਕ ਹੋਰ ਦਿਖਾਣੇ ਤੁਹਾਨੂੰ। ਆਹ ਦੇਖੋ ਨੋਕ ਦੇਖੋ ਇਹਦੀ ਕਬੂਤਰੀ ਦੀ,
ਮੈਂ ਆਪਾਂ ਨੂੰ ਵੀ ਨਾਲ ਹੀ ਜੋੜ
ਐਨ ਪੂਰਾ ਭਾ ਮਾਰਦੀ ਆ ਇਹਦੀ ਨੋਕ ਵੀ। ਦੇਖੋ ਬਾਈ, ਤੇ ਕਿੱਦਾਂ ਦਾ ਲੱਗਦਾ ਸ਼ੌਂਕ ਇੱਕ ਵਾਰੀ ਜ਼ਰੂਰ ਦੱਸਣਾ, ਠੀਕ ਹੈ ਜੀ।
ਕਰਨਾ ਕਰਦਾ
ਬਹੁਤ ਚੰਗੇ ਚੰਗੇ ਪਰਿੰਦੇ। ਉਹ ਦੇਖੋ ਇੱਕ ਪਿੱਛੇ ਉਹਦੀ ਖੜਾਨ ਦੇਖੋ ਕਬੂਤਰੀ ਦੀ, ਉਹ ਲਾਸਟ ਤੇ ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ, ਇਹ ਮੌਜੀ ਕਬੂਤਰੀ ਆ, ਪੈਰਾਂ ਤੇ ਇਹਦੇ ਮੌਜ ਆ ਤੇ ਅੱਖਾਂ ਇਹਦੀਆਂ ਜਿਹੜੀਆਂ ਉਹ ਖੱਟੀਆਂ ਨੇ,
ਇਹ ਤਾਂ ਮੈਨੂੰ ਵੀ
ਉਹ ਤਾਂ ਜਦ ਮੈਂ ਦੂਜੇ ਵਿਹਲੇ ਹੋ ਕੇ ਦੇ ਜੀ ਨਹੀਂ ਠੀਕ ਹੈ ਬਾਈ।
ਇਹ ਉਹ ਭੈਣ ਦੇ ਵਿੱਚ ਉਹ ਕੀੜੀਆਂ ਹੀ ਬਹੁਤ
ਆਹ ਖਤਮ ਕਰ ਦੇਣਗੇ।
ਪੈਰਾਂ ਤੇ ਮੌਜ ਆ। ਆਹ ਦੇਖੋ, ਆਹ ਛੱਡਤੀ ਆ, ਥੱਲੇ ਆ ਗਈ
ਉਹ ਫੜਨਾ
ਪਿੱਛੇ ਕਾਰਨਰ ਦੇ ਵਿੱਚ ਆ ਜਿਹੜੀ ਲਾਸਟ ਤੇ ਜਿਹੜੀ ਹੁਣ ਆਪਾਂ ਛੱਡੀ ਆ ਜੀ। ਬਹੁਤ ਵਧੀਆ ਜੀ। ਆ ਜਾਓ ਵੀ ਮਿੱਤਰੋ, ਅਗਲੇ ਖੁੱਡੇ ਦਾ ਕਰਾਉਨੇ ਤੁਹਾਨੂੰ ਸ਼ੌਂਕ। ਆ ਜੀ ਤੀਸਰਾ ਖੁੱਡਾ, ਇਹਦਾ ਵੀ ਕਰੋ ਸ਼ੌਂਕ। ਚਾਚਾ ਜੀ, ਇਹ ਡੱਬੇ ਕਿਹੜਿਆਂ ਚੋਂ ਬਣੇ ਆ?
ਇਹ ਉਹਦਾ ਮਤਲਬ ਕਰਕੇ ਗਿਰਿਆ ਨੇ ਉਸ ਆਪਣੇ ਆਪਦੇ ਪਾਏ ਹੋਏ ਨੇ ਵਿੱਚ ਲਾਲ ਡੱਬੇ ਤਾਂ ਇਹ ਡਾਕਟਰ ਵਾਲੇ ਨੇ ਯਾਤਰੀ ਵਾਲੇ।
ਅੱਛਾ ਅੱਛਾ, ਵੀ ਉਹਦੇ ਠੀਕ ਆ, ਯਾਤਰੀ ਵਾਲੇ, ਠੀਕ ਆ ਠੀਕ ਆ।
ਹੂੰ, ਡਾਕਟਰ ਜੀਤੂ ਵਾਲੇ।
ਤੇ ਜਿਹੜੇ ਕਾਲੇ ਆ ਉਹਨਾਂ ਦੇ ਵਿੱਚੋਂ ਬਣੇ ਹਨ।
ਇਹ ਕਾਲੇ ਡੱਬੇ ਆਏ ਆ ਗੁਰਜੀਤ ਉਹਨਾਂ ਕੋਲ, ਨਵੇਂ ਪਿੰਡੀਆਂ ਕੋਲ।
ਠੀਕ ਆ ਠੀਕ ਆ ਜੀ।
ਹਾਂ,
ਇਹ ਸਾਰੇ ਨਰ ਹੀ ਆ ਇਹਦੇ ਚ?
ਇਹ ਨਰ ਨੇ ਸਾਰੇ ਮਾਦੀਆਂ।
ਇਹ ਨਾਲ ਦੇ ਚ ਮਾਦੀਆਂ ਸੀ ਹਨਾ ਸਾਰੀਆਂ।
ਹਾਂ ਹਾਂ, ਇਹ ਨਰ ਨੇ
ਠੀਕ ਆ ਠੀਕ ਆ। ਜਿਹੜਾ ਵੱਡਾ ਮੋਰ ਵਾਲਾ ਕਬੂਤਰ ਉਹ ਵੀ ਇਹਦੇ ਚ ਹੀ ਆ,
ਵਿੱਚ ਹੀ ਆ। ਹਾਂ, ਵਿੱਚ ਹੀ ਆ।
ਇਹਨਾਂ ਦੇ ਵਿੱਚੇ ਫਿਰਦਾ ਹਨਾ ਉਹ ਵੀ।
ਹੂੰ,
ਸਹੀ ਆ ਸਹੀ ਆ।
ਆ ਮੋਢੇ ਤੇ ਕਲਪ ਜੀ ਹੋਇਆ।
ਇਹ ਬਈ ਉਹੀ ਕਬੂਤਰ ਆ, ਇਹਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਨਰ ਆ। ਫਿਰ ਤੁਹਾਨੂੰ ਦੱਸ ਦਈਏ, ਜਿਹਨੂੰ ਕਹਿ ਲਓ ਕਿ ਸਾਧ ਘੰਡੇ ਬੰਨੇ ਵਾਲੇ ਜਾਂ ਮੀਰਾ ਵਾ, ਬਹੁਤ ਚੰਗੇ ਚੰਗੇ ਆ। ਤੁਹਾਨੂੰ ਪੂਰਾ ਜਿਹੜਾ ਵਧੀਆ ਤਰੀਕੇ ਦੇ ਨਾਲ ਇਹਨਾਂ ਦਾ ਆਪਾਂ ਸ਼ੌਂਕ ਕਰਾ ਰਹੇ ਆ। ਇਹ ਡਾਕਟਰ ਯਾਤਰੀ ਵਾਲਾ ਕਹਿੰਦੇ ਨੇ ਕਿ ਉਹਨਾਂ ਕਬੂਤਰਾਂ ਦੇ ਵਿੱਚੋਂ ਇਹ ਕਬੂਤਰ ਆ। ਕਿਹੜਾ ਰੱਤਾ ਚਾਚਾ ਪੂਰਾ ਗੂੜਾ ਇੱਕ?
ਇਹ ਵੀ ਡਾਕਟਰ ਵਾਲੀ ਹੈ।
ਅੱਛਾ, ਇਹ ਵੀ ਡਾਕਟਰ ਵਾਲਿਆਂ ਦੇ ਵਿੱਚੋਂ ਹੀ ਆ।
ਹੂੰ, ਲਾਲ ਰਸਤੇ ਆ ਜਿਹੜੇ, ਇਹ ਡਾਕਟਰ ਵਾਲੇ ਯਾਤਰੀ ਵਾਲੇ।
ਇਹ ਲਾਲ ਲਾਲ ਚੀਨਾ ਸਰਪੰਚ ਦੇ ਘਰੇ ਫਿਰਦਾ ਸੀਗਾ ਜਿਹੜਾ ਮੈਂ ਜੋੜਾ ਛੱਡ ਕੇ ਗਿਆ।
ਸਹੀ ਹੈ ਸਹੀ ਆ।
ਨਾ ਖੜ ਜਾ, ਖੜ ਜਾ, ਮੈਂ ਹੂੰ
ਦੇਖਿਆ ਨਹੀਂ?
ਚਾਚਾ ਆ ਇੱਕ ਕਬੂਤਰੀ ਮੈਂ ਤੁਹਾਨੂੰ ਫੜ ਕੇ ਦਿਖਾਉਣਾ, ਦੱਸਿਓ ਕਿ ਇਹਨਾਂ ਦੇ ਵਿੱਚੋਂ ਆ।
ਆਹ ਫੜਿਓ ਇੱਕ।
ਇਹ ਸਾਡੇ ਉਹ ਨੇ ਚਿੱਟੀਆਂ ਵਾਲੇ, ਚਿੱਟੀਆਂ ਵਾਲੇ ਵੱਡਾ ਕਬੂਤਰ ਹੈ ਸਾਡਾ ਚਿੱਟੀਆਂ ਦਾ, ਹਜ਼ਾਰ ਵਾਲਿਆਂ ਚੋਂ।
ਅੱਛਾ, ਆਹ ਦੇਖੋ ਬਾਈ ਕਬੂਤਰ, ਵੱਡਾ ਕਬੂਤਰ ਆ, ਅੱਖਾਂ ਤੇ ਵੀ ਇਹਦੇ ਪਲਕਾਂ ਹੁਣ ਢਲਕਣ ਲੱਗ ਗਈਆਂ ਆ।
ਹੂੰ ਹਜ਼ਾਰ ਵਾਲਿਆਂ ਚੋਂ
ਬਹੁਤ ਚੰਗਾ ਕਬੂਤਰ ਆ ਹਨਾ ਇਹ, ਵੱਡੇ ਕਬੂਤਰਾਂ ਚੋਂ ਹੈ, ਵੱਡੇ ਕਬੂਤਰਾਂ ਦੇ ਵਿੱਚੋਂ।
ਵੱਡੇ ਕਬੂਤਰਾਂ ਚੋਂ। ਆ ਜਾਂਟਿਆਂ ਵਾਲੇ ਚੋਂ ਵੱਡਾ ਕਬੂਤਰ ਆ ਬੈਠਾ ਉਹਨਾਂ ਸਿਰੇ 'ਤੇ, ਬੁੜਾ ਕਬੂਤਰ ਹੈ।
ਆਹ ਜਿਹੜਾ ਪਹਿਲੇ ਨੰਬਰ ਤੇ।
ਹਾਂ, ਪਹਿਲੇ ਨੰਬਰ ਤੇ।
ਅੱਛਾ, ਬੁੜਾ ਹੋ ਗਿਆ ਬਹੁਤ ਜ਼ਿਆਦਾ ਇਹ ਵੀ ਹੈ।
ਹਾਂ ਹਾਂ।
ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਬਾਈ ਬੁੱਢਾ ਹੋ ਚੁੱਕਾ ਕਬੂਤਰ।
ਹੂੰ
ਆਹ ਦੇਖੋ ਅੱਖਾਂ ਜਿਹੜੀਆਂ ਢਲਕ ਗਈਆਂ ਇਹਨਾਂ ਦੀਆਂ। ਉਧਰ ਸਰਪੰਚ ਸਾਹਿਬ ਦੇ ਵੀ ਆਪਾਂ ਐਂ ਹੀ ਦੇਖਿਆ, ਇਹ ਅੱਖਾਂ ਜਿਹੜੀਆਂ ਢਲਕੀਆਂ ਹੋਈਆਂ ਸੀ ਬਹੁਤ ਸਾਰੀਆਂ, ਔਰ ਇਹਦੀਆਂ ਵੀ ਅੱਖਾਂ ਜਿਹੜੀਆਂ ਢਲਕ ਚੁੱਕੀਆਂ ਨੇ। ਇਹ ਬਾਈ ਤੀਸਰਾ ਖੁੱਡਾ।
ਉਹ ਫਿਰ ਮੋਰ ਵਾਲਾ ਮੋਢੇ ਤੇ ਕਲਫ ਵਾਲਾ, ਉਹ ਨਾਲ ਡੱਬੇ ਦੇ ਪਰਲੇ ਪਾਸੇ ਜਾ ਕੇ ਉਹ ਗੁੰਜੇ 'ਚ ਗਿਆ।
ਅੱਛਾ ਅੱਛਾ,
ਉਹ ਹੀ ਕਬੂਤਰ ਨੇ ਸਾਰੇ। ਆਹ ਤਾਂ ਯਾਰ ਕਬੂਤਰ ਆਹ ਸੀ ਉਹ ਮੈਂ ਦੱਸਦਾ ਯਾਰ ਕਬੂਤਰ ਫੜ ਕੇ ਦਿਖਾਈ। ਹਾਂ ਹਾਂ ਹਾਂ, ਇਹ ਰਾਜਨ ਵਾਲੇ ਇਹ ਕਰਦੇ ਆ, ਇਹ ਇਹ ਸਾਰੀ ਭਰਤੀ ਕਰਦੇ ਆ, ਕਾਲੇ ਚੀਨੇ ਵੀ ਕੱਢਦੇ ਨੇ, ਇਹ ਵੀ ਕੱਢਦੇ ਨੇ।
ਚਲੋ ਵੀ ਮਿੱਤਰੋ ਚੱਲਦੇ ਆਂ ਅਗਲੇ ਖੁੱਡੇ ਦੇ ਵਿੱਚ।
ਇਹ ਰਾਜਨ ਵਾਲਾ ਪਰਲੇ।
ਬਈ ਇਦਾਂ ਹੁੰਦਾ ਕਈ ਖੁੱਡਿਆਂ ਦੇ ਵਿੱਚ ਆਪਾਂ ਜਾਂਦੇ ਹਾਂ, ਉਹਦੇ ਵਿੱਚ ਨਸਲਾਂ ਜਿਹੜੀਆਂ ਹੈਗੀਆਂ ਆ ਉਹਨਾਂ ਮਜ਼ਾ ਨਹੀਂ ਆਉਂਦਾ ਦੇਖਣ ਦਾ। ਇਹ ਸਾਰੇ ਹੀ ਇੱਕੋ ਜਿਹੇ ਨੇ, ਮਜ਼ਾ ਆ ਜਾਂਦਾ ਇਹਨਾਂ ਨੂੰ ਦੇਖ ਕੇ, ਮਨ ਖੁਸ਼ ਹੋ ਜਾਂਦਾ ਵੀ ਕਬੂਤਰ ਹੈਗੇ ਨੇ। ਪੂਰਾ ਵਧੀਆ ਸ਼ੌਂਕ ਆ।
ਹੁਣ ਤਾਂ ਕਿੱਥੇ ਜਾਂਦਾ, ਪਹਿਲਾਂ ਛੱਡਦਾ ਸੀ ਆਪਣਾ ਡਾਕਟਰ।
ਇਹ ਬਈ ਤੀਸਰਾ ਖੁੱਡਾ ਸੀ, ਤੇ ਹੁਣ ਤੁਹਾਨੂੰ ਆਪਾਂ ਕਰਾ ਦਿੰਦੇ ਚੌਥੇ ਦਾ ਵੀ ਸ਼ੌਂਕ। ਇਹਦੇ 'ਚ ਮਿਕਸ ਆ?
ਕਬੂਤਰੀਆਂ ਕਰ ਲਈਆਂ।
ਅੱਛਾ, ਇਹਦੇ 'ਚ ਕੱਲੀਆਂ ਕਬੂਤਰੀਆਂ ਨੇ, ਰੱਤੀਆਂ ਕਾਫੀ ਹੈਗੀਆਂ ਨੇ ਆਪਣੇ ਕੋਲ। ਹੈਂ ਚਾਚਾ, ਇਹ ਇਹ ਘਰੇ ਡਾਈਆਂ ਆਪਾਂ?
ਹਾਂ, ਰੱਤੀਆਂ ਵਾ ਡਾਕਟਰਾਂ ਨੇ, ਰੱਤੀਆਂ ਡਾਕਟਰ ਤੋਂ ਲੈ ਕੇ ਡਾਈਆਂ, ਉੜਦੀਆਂ ਨਹੀਂ, ਉੜਦੀਆਂ ਉੜਦੀਆਂ।
ਪੂਰਾ ਵਧੀਆ ਇਹਨਾਂ ਦਾ ਫਿਰ।
ਹਾਂ, ਇਹ ਤਾਂ ਯਾਰ ਹੁਣ ਜਿਹੜਾ ਆਪਣੇ ਕਬੂਤਰੀ ਆ ਮੂਹਰੇ ਬੈਠੀ ਆ, ਆ ਆਈ ਆ ਹੁਣ।
ਕਿੰਨੇ ਕੁ ਵਜੇ ਤੱਕ ਉੱਡ ਜਾਂਦੀਆਂ? ਹਾਂ।
ਹੁਣ ਕਬੂਤਰੀ ਇਹ ਤਾਂ ਬਾਜੀ ਜਿੱਤੀ ਹੋਈ ਆ, ਇਹ ਆ ਬੈਠੀ।
ਅੱਛਾ, ਲਾਲ ਚੀਨੀ ਬਾਜੀ ਜਿੱਤੀ ਆ।
ਹਾਂ ਹਾਂ, ਸਿੰਗੋ ਛੱਡੀ ਸੀ ਇਹ, ਸਿੰਗੋ ਛੱਡੀ ਸੀ ਇਹ ਡਾਕਟਰ।
ਠੀਕ ਆ ਠੀਕ ਆ, ਸਿੰਘੋ ਤੋਂ ਜਿੱਤੀ ਹੋਈ ਆ ਲਾਲ ਚੀਨੀ।
ਹਾਂ, ਡਾਕਟਰ ਨੇ ਛੱਡੀ
ਠੀਕ ਆ, ਤੇ ਆ ਡੱਬੀ
ਇਹ ਡੱਬੀ ਉਹੀ ਕਾਕੇ ਗਿੱਲੇ ਉਹਨਾਂ ਨੇ ਕਾਗਲੇ ਚ ਹੀ।
ਕਿਆ ਅੱਗੇ ਲਿਆ ਦੇ।
ਹਾਂ ਹਾਂ, ਆ ਵਿੰਦਰ ਬੁੱਲਿਆ ਜਾਦੀ ਦੇ ਘਰੋਂ।
ਠੀਕ ਆ ਠੀਕ ਆ ਠੀਕ ਆ। ਇਹ ਕਬੂਤਰੀਆਂ ਹੀ ਕੱਲੀਆਂ ਅੰਡੇ ਰੱਖੀ ਜਾਂਦੀਆਂ ਹਨਾ, ਕੱਲੀਆਂ ਅੰਡੇ ਰੱਖੀ ਜਾਂਦੀਆਂ।
ਹਾਂ ਹਾਂ ਹਾਂ।
ਆਹ ਨੀ ਕਾਲੀ ਚੀਨੀ ਆ ਖੱਟੀਆਂ ਦੀ ਬੈਠੀ ਆ।
ਇਹ ਆਈ ਹੈ ਬੰਤ ਵੱਲੋਂ ਕਿਹੜਾ ਇਹਦੀ ਇਹ ਉਧਰ ਦੀਪੇ ਲਵੇ ਆਈ ਹੈ, ਪੰਜ ਰੁੱਖੇ ਵਾਲੇ ਲਵੇ, ਉਹਦੇ ਘਰੋਂ ਆਈ ਹੈ।
ਠੀਕ ਆ ਠੀਕ ਆ, ਪੰਜ ਰੁੱਖੇ ਤੋਂ।
ਹਾਂ, ਸੁ- ਸੁੱਖੇ ਵਾਲਾ ਕਬੂਤਰ ਸੀ ਤੇ ਆਪਣਾ ਇਹਦੇ ਬੰਨ ਮਗੜਾ ਬੰਤ ਦੀ ਕਬੂਤਰੀ ਸੀ।
ਹਾਂ, ਆਹ ਕਬੂਤਰੀ ਜਿਹਦੇ ਦੋ ਠੱਲਾਂ ਪਈਆਂ, ਵੱਡੀ ਆ ਸ਼ਾਹ ਅੱਖੀ।
ਇਹ ਆਪਣੇ ਉਹਨਾਂ ਚੋਂ ਘੰਡਾ ਬੰਨਿਆ ਸੀ।
ਕੰਡੇ ਬੰਨੇ ਵਾਲਿਆਂ ਚੋਂ ਹੈ।
ਹਾਂ ਹਾਂ
ਕਬੂਤਰੀ ਦਾ ਕੱਦ ਕਿੰਨਾ ਕਬੂਤਰਾਂ ਵਾਂਗੂ ਲੱਗਦੀ ਹੈ, ਹਨਾ ਜੀ?
ਹਾਂ, ਹਾਂਜੀ ਹਾਂ।
ਨਾਲ ਮੌਜੀ ਵੀ ਕਿੰਨੀ ਸੋਹਣੀ ਬੈਠੀ ਆ। ਦੇਖੋ ਬਾਈ, ਆਹ ਦੇਖੋ ਬਾਈ, ਤੁਹਾਨੂੰ ਆ ਦੋ ਦਿਖਾਈਏ ਕਬੂਤਰੀਆਂ, ਹੀਰਾ ਹੀ ਆ ਕਬੂਤਰੀਆਂ ਕਾਹਦੀਆਂ ਆ, ਸ਼ੋਅ ਪੀਸ ਹੀ ਆ।
ਹਾਂ, ਇਹ ਉਹ ਮੋਜੀ ਹੈ।
ਔਰ ਇਹਨਾਂ 'ਚ ਡਾਰ ਵੀ ਹੈ, ਕੱਲੀਆਂ ਸ਼ੋਅ ਪੀਸ ਨਹੀਂ ਆ। ਆਹ ਬਹਿ ਗਈ ਆ ਕੇ ਬਾਈ, ਆਹ ਦੇਖੋ, ਇਹਨਾਂ 'ਚ ਉਡਾਰ ਵੀ ਫੁੱਲ ਆ, ਉਡਾਰ ਦੀਆਂ ਵੀ ਮਾਲਕ ਆ ਇਹ। ਚਾਚਾ ਸਰਨੀ ਚਕੇਰੀਆਂ ਆਪਣੇ ਆਪਣੇ ਨਾਲ ਬਈ ਪ੍ਰੇਮ ਆ। ਆਪਾਂ ਪਹਿਲਾਂ ਵੀ ਆਉਂਦੇ ਆ ਇੱਥੇ, ਸ਼ੌਂਕ ਕਰਾਈਦਾ ਕਬੂਤਰਾਂ ਦਾ। ਉਰੇ ਹੂਟਰ ਸਿਸਟਮ ਵੀ ਆਪਣਾ ਲਾਇਆ ਹੋਇਆ ਆ। ਤੇ ਅੱਜ ਆਪਾਂ ਇਸ ਸਾਈਡ ਆਏ ਸੀ ਬਾਈ ਹੁਣਾਂ ਦੇ ਕੋਲ, ਦਰਅਸਲ ਇੱਕ ਕਬੂਤਰੀ ਲੈ ਕੇ ਗਏ ਸੀ ਬੱਚੇ ਕਢਾਉਣ ਨੂੰ, ਉਹ ਵਾਪਸ ਦੇ ਕੇ ਚੱਲੇ ਆ ਜੀ। ਠੀਕ ਆ ਜੀ। ਤੇ ਇਹ ਹੈਗਾ ਸ਼ੌਂਕ ਚਾਚੇ ਸਰਨੀ ਚਕੇਰੀਆਂ ਦਾ। ਸ਼ੌਂਕ ਤੁਹਾਨੂੰ ਕਿੱਦਾਂ ਦਾ ਲੱਗਾ ਜਰੂਰ ਦੱਸਿਓ, ਠੀਕ ਆ ਜੀ। ਤੇ ਆਹ ਸਾਡੀ ਗੁੜੀਆ ਛੋਟੀ ਜੀ, ਇਹ ਬਾਈ ਲੱਗੀ ਰਹਿੰਦੀ ਆ ਫਨ। ਚਾਚਾ ਇਹ ਆਪਣੀ ਭਤੀਜੀ ਆ?
ਭਤੀਜੀ।
ਹੈਂ, ਹਾਂ ਲਓ ਜੀ, ਛੋਟੀ ਜੀ।
ਹੂੰ।
ਸਕੂਲ ਨਹੀਂ ਜਾਂਦੀ ਪੁੱਤ? ਜਾਂਦੀ ਆ?
ਜਾਨਾ ਨਾ ਕਿਤੇ।
ਜਾਂਦਾ ਹੈ, ਠੀਕ ਆ, ਠੀਕ ਆ।
ਹੂੰ।
ਹਾਂ ਹਾਂ, ਬਹੁਤ ਵਧੀਆ ਚਾਚਾ।
ਕਬੂਤਰ ਦਾ ਸ਼ੌਂਕ ਹੈ।
ਕਬੂਤਰਾਂ ਦਾ ਬਹੁਤ ਸ਼ੌਂਕ ਆ ਇਹਨੂੰ ਹਨਾ, ਵਿੱਚੇ ਹੀ ਬੜੀ ਰਹਿੰਦੀ ਕਬੂਤਰਾਂ ਦੇ।
ਹਾਂ, ਸਾਰਾ ਦਿਨ ਇਹਨਾਂ 'ਚ ਹੀ ਇਹਨਾਂ 'ਚ ਹੀ ਰਹਿੰਦੀ ਹੈ।
ਸਹੀ ਹੈ, ਸਹੀ ਆ।
ਹੂੰ।
ਤੇ ਨਾਲ ਆਪਣੇ ਬਾਈ ਗੋਲਾ ਬਾਈ ਆਇਆ ਹੋਇਆ ਸੀ, ਠੀਕ ਆ ਜੀ। ਤੇ ਇਹ ਸਾਡੀ ਗੁੜੀਆ ਤੇ ਚਾਚੇ ਹੁਣੀ ਆ। ਧੰਨਵਾਦ ਕਰਦੇ ਚਾਚੇ ਹੁਣਾਂ ਦਾ ਵੀ ਸ਼ੌਂਕ ਕਰਾਉਣ ਦਾ ਮੌਕਾ ਦਿੱਤਾ, ਨਹੀਂ ਤੇ ਕਈ ਵਾਰ ਖਿਡਾਰੀ ਯਾਰ ਸ਼ੌਂਕ ਹੀ ਨਹੀਂ ਕਰਾਉਣ ਦਿੰਦੇ।
ਇਹ ਤਾਂ ਇਹ ਇਹ ਤਾਂ ਕਬੂਤਰ ਲੈ ਲਈ ਇਹ ਤਾਂ।
ਤੇ ਆਪਾਂ ਜਿਹੜਾ ਤੁਹਾਨੂੰ ਸ਼ੌਂਕ ਕਰਾਤਾ, ਕਿੱਦਾਂ ਦਾ ਲੱਗਾ ਜਰੂਰ
ਹੂੰ ਹੂੰ।
ਕੀ ਨਾਮ ਉਹਦਾ?
ਦੱਸਿਓ, ਠੀਕ ਹੈ ਜੀ।
ਕੀ ਨਾਮ ਆ?
ਤੇ ਆਪਣਾ ਚੈਨਲ ਵੀਰੇ Virat Pigeon Club ਜਿਹੜਾ, ਇਹਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਠੀਕ ਹੈ ਜੀ।
ਇਹਦਾ ਨੋ ਤਾਂ ਇਹ ਤਾਂ ਟਿੱਡੂ ਗਏ ਨੇ ਨੌ ਦਾ ਉਹ ਆਪਣਾ ਹੈ ਟਿੱਡੂ
ਆਪਾਂ ਤੁਹਾਨੂੰ ਵਧੀਆ ਤੋਂ ਵਧੀਆ ਜਿਹੜਾ ਸ਼ੌਂਕ ਕਰਾਉਂਦੇ ਰਵਾਂਗੇ।
ਉਹ ਇਹਦਾ ਨਾਂ ਤਾਂ ਬਾਹਲਾ ਲੰਮਾ
ਤੇ ਨਵੀਂ ਵੀਡੀਓ ਲੈ ਕੇ ਮਿੱਤਰੋ ਬਹੁਤ ਛੇਤੀ ਮਿਲਦੇ ਆਂ, ਠੀਕ ਆ।
ਉਹ ਤੇਰਾ ਨਾਂ ਕੀ ਆ?
ਦਿਓ ਹੁਣ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਨਾ ਕੀ ਸਿਫਤ। ਸਿਫਤ ਅੱਧਾ ਨਾਂ ਤਾਂ ਸਿਫਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ।